Bus stand ਸੰਘਰਸ਼ ਕਮੇਟੀ ਸਾਡੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਜੀ ਦਾ ਬਹੁਤ ਬਹੁਤ ਜੀ ਆਇਆਂ ਨੂੰ ਕਰਦੀ ਹੈ ਤੇ ਧੰਨਵਾਦ ਕਰਦੀ ਹੈ ਕਿ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਭਰਾਵਾਂ ਵਰਗਾ ਸਾਥ ਦਿੱਤਾ। ਉਸ ਸਥਿਤੀ ਵਿੱਚ ਦਿੱਤਾ ਜਿਸ ਸਥਿਤੀ ਦੇ ਵਿੱਚ ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ ਸੀ, ਚਾਹੇ ਉਹ ਕੋਈ ਵੀ ਸੀ, ਪਾਰਟੀ ਦੇ ਹੋਰ ਵੀ ਵਰਕਰ ਸੀ ਜਾਂ ਮੈਂਬਰ ਸੀ, ਇਹਨਾਂ ਨੇ ਸਾਡਾ ਸਾਥ ਦਿੱਤਾ। ਉਸ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਹਿਲਾ ਟੌਪਿਕ ਮੇਰਾ ਹੈਗਾ ਕੰਮ ਕਰਾਉਣ ਦਾ ਤਰੀਕਾ, ਲੀਡਰੀ ਕੀ ਹੁੰਦੀ ਹੈ। ਮੈਂ ਉਹ ਸੁਣਿਆ ਸੀ, ਕਹਿੰਦੇ ਪਿਤਾ ਪਰ ਪੂਤ ਬਾਪ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ। ਤੇ ਇਹ ਇਤਿਹਾਸ ਦੇ ਉਸ ਝਰੋਖੇ ਚੋਂ ਮੈਂ ਇੱਕ ਤੁਹਾਨੂੰ ਵਾਕਾ ਸੁਣਾਉਂਦਾ ਜਿਹੜਾ ਮੇਰੇ ਫਾਦਰ ਸਾਹਿਬ ਨੇ ਮੈਨੂੰ ਸੁਣਾਇਆ ਸੀ, ਕਿਉਂਕਿ ਯਾਦ ਆ ਮੈਂ ਉਸ ਟਾਈਮ ਪ੍ਰਗਟ ਨਹੀਂ ਸੀ ਹੋਇਆ ਧਰਤੀ ਤੇ, ਤੇ ਜਾਂ 2-4 ਸਾਲ ਦਾ, ਤਾਂ 75 85 ਵਾਲੇ ਜਿਹੜੇ ਹੈਗੇ ਆ ਦੌਰ ਦੀ ਗੱਲ ਹੈ। ਪੁਰਾਣੇ ਬੰਦੇ ਬੈਠੇ ਆ, ਮਾਸੂ ਜੀ ਬੈਠੇ ਆ, ਅੰਕਲ ਬੈਠੇ ਆ, ਇਹਨਾਂ ਨੇ ਸਾਰਿਆਂ ਨੇ ਉਹ ਦੌਰ ਅੱਖਾਂ ਨਾਲ ਦੇਖਿਆ ਹੋਇਆ। ਹੈਪੀ ਵੀਰ ਜੀ ਬੈਠੇ ਆ, ਉਦੋਂ ਇਹ ਮਤਲਬ ਨੌਜਵਾਨੀ ਦੀ ਉਮਰ 'ਚ ਕੇਜੀ ਵੀਰ ਜੀ ਬੈਠੇ ਆ, ਗੋਜਾ ਸਾਹਿਬ ਬੈਠੇ ਆ। ਤੇ ਫਾਦਰ ਸਾਹਿਬ ਮੇਰੇ ਨੇ ਮੈਨੂੰ ਗੱਲ ਸੁਣਾਈ, ਉਹ ਕਹਿੰਦੇ ਜਦੋਂ ਨਵਾਂ ਅਫਸਰ ਆਉਂਦਾ ਹੁੰਦਾ ਨਾ, ਉਹ ਆਪਣੀ ਪੈੜ ਬਣਾਉਣ ਵਾਸਤੇ ਦਹਿਸ਼ਤ ਪਾਉਂਦਾ। ਤੇ ਉਸ ਜ਼ਮਾਨੇ 'ਚ ਆ 2 ਨੰਬਰ ਡਿਵੀਜ਼ਨ, 4 ਨੰਬਰ ਡਿਵੀਜ਼ਨ ਚੀਜ਼ਾਂ ਨਹੀਂ ਸੀ ਹੁੰਦੀਆਂ। ਕਤਵਾਲੀ ਨੂੰ ਜਿਹੜਾ ਅਫਸਰ ਸੀ ਕਤਵਾਲ ਕਹਿੰਦੇ ਸੀ, ਕਤਵਾਲ, ਕਤਵਾਲ ਆ ਗਿਆ। ਤੇ ਬਹੁਤ ਦਹਿਸ਼ਤ ਹੁੰਦੀ ਸੀ। ਤੇ ਜਦੋਂ ਆਉਂਦਾ ਸੀ ਉਹਨੇ ਦੇਖਣਾ ਦੋ ਚਾਰ ਬੰਦੇ ਸ਼ਹਿਰ ਦੇ ਤਗੜੇ ਤਗੜੇ ਚੱਕ ਲਏ, ਦਹਿਸ਼ਤ ਪਾਉਣਾ ਤੇ ਉਹਦਾ ਨਾਮ ਹੋਵੇ। ਤੇ ਬੱਸ ਸਟੈਂਡ ਤੋਂ ਉਸ ਟਾਈਮ ਸਰਦਾਰਾ ਸਿੰਘ ਜੀ ਕੋਹਲੀ, ਅਜੀਤਪਾਲ ਸਿੰਘ ਕੋਹਲੀ ਜੀ ਦਾਦਾ ਜੀ, ਉਹਨਾਂ ਨੂੰ ਸ਼ਹਿਰ ਦੀ ਉਸ ਟਾਈਮ ਜਿਵੇਂ ਅੱਜ ਕੱਲ੍ਹ ਕਹਿੰਦੇ ਆ ਹਲਕਾ ਇੰਚਾਰਜ, ਸਰਕਲ ਇੰਚਾਰਜ ਚੀਜ਼ਾਂ ਕਹਿੰਦੇ ਆ, ਉਸ ਟਾਈਮ ਜਥੇਦਾਰੀ ਹੁੰਦੀ ਸੀ। ਤਾਂ ਉਹਨਾਂ ਦੀ ਡਿਊਟੀ ਲਾਈ ਹੋਈ ਸੀਗੀ ਕਿ ਸ਼ਹਿਰ ਦੀ ਸਾਂਭ ਸੰਭਾਲ, ਲੋਕਾਂ ਦਾ ਦੁੱਖ ਸੁੱਖ ਤਕਲੀਫ ਤੁਸੀਂ ਸੁਣਨੀ ਹੈ। ਉਹਨਾਂ ਨੇ ਆਪਣੇ ਇੱਥੇ ਹੋਟਲ ਨਹੀਂ ਸੀ ਹੁੰਦੇ, ਛੋਟੇ ਛੋਟੇ ਢਾਬੇ ਹੁੰਦੇ ਸੀ, ਅੱਜ ਵੀ ਬਹੁਤ ਹੈਗੇ ਆ ਪਰ ਬਹੁਤ ਬੰਦ ਹੋ ਗਏ ਉਸ ਤੋਂ ਬਾਅਦ। ਤਾਂ ਸਾਰਾ ਇੱਥੇ ਜਿਹੜਾ ਕੰਮ ਸੀਗਾ, ਕੱਚਾ ਬੱਸ ਸਟੈਂਡ ਸੀ, ਡਰਾਈਵਰ, ਕੰਡਕਟਰ, ਸਵਾਰੀਆਂ, ਸਾਰਾ ਖਾਣੇ ਦਾ ਕੰਮ ਸੀ। ਪੁਰਾਣੇ ਬੰਦੇ ਨੂੰ ਸਾਰਿਆਂ ਨੂੰ ਪਤਾ ਹੈ। ਮੈਨੂੰ ਆਪਣੀ ਹੋਸ਼ 'ਚ ਥੋੜ੍ਹਾ ਜਿਹਾ ਯਾਦ ਹੈ, ਬਸ ਸਾਡਾ ਢਾਬਾ ਧੁੰਦਲੀ ਯਾਦ ਹੈ। ਉਹਨਾਂ ਨੇ ਜੀ ਮੇਰੇ ਫਾਦਰ ਨੂੰ ਚੱਕ ਕੇ ਕਤਵਾਲੀ ਲੈ ਗਏ ਵੀ ਢਾਬਿਆਂ ਤੇ ਸ਼ਰਾਬ ਪੀਂਦੇ ਆ ਜੀ ਲੋਕ, ਫਲਾਨਾ ਤੋਂ ਕਰਨਾ। ਚਲੋ ਜੀ, ਮੋਤਬਰ ਬੰਦਾ ਦੇਖਿਆ ਕਿ ਫੜ ਕੇ ਲੈ ਗਏ। ਬਾਜ਼ਾਰ ਦੇ ਬੰਦੇ ਪਿੱਛੇ ਜਾਂਦੇ ਹੀ ਹੈ, ਆਪਣਾ ਆਂਢ ਗੁਆਂਢ ਸਾਰਾ ਇਕੱਠਾ ਹੋ ਕੇ ਸਿੱਧਾ ਸਰਦਾਰ ਸਿੰਘ ਜੀ ਕੋਹਲੀ ਕੋਲੇ। ਸ਼ਾਇਦ ਉਸ ਟਾਈਮ ਉਹ ਆਨੰਦ ਬੇਕਰੀ ਦੇ ਬੈਠਦੇ ਹੁੰਦੇ ਸੀ ਮੇਰੇ ਖਿਆਲ 'ਚੋਂ, ਮੈਂ ਸੁਣਿਆ।
ਜਾਂ ਦੁਖਨਿਵਾਰਨ ਸਾਹਿਬ ਡਿਊਟੀ। ਰਾਤ ਦਾ ਟਾਈਮ, ਉਹਨਾਂ ਦੇ ਆਰਾਮ ਕਰਨ ਦਾ ਟਾਈਮ, ਕਿਉਂਕਿ ਸਰਦਾਰਾ ਸਿੰਘ ਜੀ ਕੋਹਲੀ, ਸੁਰਜੀਤ ਸਿੰਘ ਜੀ ਕੋਹਲੀ ਅੰਮ੍ਰਿਤ ਵੇਲੇ ਦੁਖਨਿਵਾਰਨ ਸਾਹਿਬ ਜ਼ਰੂਰ ਜਾਂਦੇ ਸੀ, ਡਿਊਟੀ ਵੀ ਕਰਦੇ ਸੀ। ਤਾਂ ਮੇਰੇ ਫਾਦਰ ਕਹਿੰਦੇ ਵੀ ਕੋਤਵਾਲ ਅੜ ਗਿਆ ਵੀ ਮੈਂ ਨਹੀਂ ਛੱਡਦਾ ਜੀ, ਮੈਂ ਤਾਂ ਰਾਤ ਕਟਾਊਂਗਾ। ਗੱਲ ਮੇਰਾ ਪੁਆਇੰਟ ਸਮਝਣ ਦੀ ਕੋਸ਼ਿਸ਼ ਕਰਿਓ। ਵਿਧਾਨ ਸਭਾ 'ਚ ਬੋਲਣਾ ਇੰਪੋਸੀਬਲ ਚੀਜ਼, ਤਾਲੇ ਖੁਲ੍ਹਾਉਣਾ, ਇਹ ਕਿੱਦਾਂ ਖੂਨ ਚ ਆਉਂਦੀ ਹੈ ਚੀਜ਼। ਸਰਦਾਰਾ ਸਿੰਘ ਜੀ ਕੋਹਲੀ ਨੇ ਕਹਿੰਦੇ ਉੱਥੇ ਕੋਤਵਾਲ ਦੇ ਸਾਹਮਣੇ ਪੱਗ ਖੋਲ੍ਹ ਲਈ, ਤੌਰ ਵਾਲੀ ਪੱਗ ਬੰਨ੍ਹਦੇ ਹੁੰਦੇ ਸੀ। ਉਹ ਪੈਰੀਂ ਪੈ ਗਿਆ, ਕਹਿੰਦਾ ਸਰਦਾਰ ਜੀ ਕੀ ਕਰ ਰਹੇ ਹੋ? ਕਹਿੰਦੇ ਉਹਨਾਂ ਨੇ ਕਿਹਾ ਵੀ ਦੁਖਨਿਵਾਰਨ ਸਾਹਿਬ ਜਾਣਾ ਸਵੇਰੇ ਡਿਊਟੀ ਤੇ, 11-12 ਵੱਜ ਗਏ, ਤੂੰ ਛੱਡਣਾ ਨਹੀਂ ਇਹਨੂੰ, ਮੈਂ ਕਦੋਂ ਇਸ਼ਨਾਨ ਕੀਤਾ ਤੇ ਕਦੋਂ ਘਰ ਗਿਆ ਤੇ ਕਦੋਂ ਵਾਪਸ ਆਇਆ, ਮੈਂ ਇੱਥੇ ਹੀ ਪੈ ਜਾਂਦਾ। ਉਹਨੇ ਪੈਰ ਫੜ ਲਏ, ਕਹਿੰਦਾ ਜੀ ਮੇਰੀ ਜਾਨ ਕਿਵੇਂ ਛੱਡੋਗੇ, ਜਿਹੜੇ ਚਾਰ ਹੋਰ ਹਵਾਲਾਤ ਚ ਉਹ ਵੀ ਲੈ ਜਾਓ। ਇਹ ਕੰਮ ਕਰਾਉਣਾ, ਕੰਮ ਕਰਨਾ ਸਰਕਾਰਾਂ ਦਾ ਕੰਮ ਹੋਵੇ ਨਾ ਹੋਵੇ, ਜਿਹੜਾ ਤੁਹਾਡੇ ਸ਼ਹਿਰ ਦਾ ਲੀਡਰ ਹੈ ਉਹਨੂੰ ਕੰਮ ਕਰਾਉਣਾ ਆਉਣਾ ਚਾਹੀਦਾ। ਸਾਡੇ ਸ਼ਹਿਰ ਦਾ ਇਤਿਹਾਸ ਐਸਾ ਹੈ ਕਿ ਬਹੁਤ ਐਸੇ ਅੱਛੇ ਅੱਛੇ ਪਰਿਵਾਰ ਲੀਡਰ ਰਹੇ ਨੇ ਜਿਹੜੇ ਲੋਕਾਂ 'ਚ ਵਿਚਰਦੇ ਰਹੇ ਨੇ, ਤੇ ਬਹੁਤ ਐਸੇ ਵੀ ਰਹੇ ਨੇ ਜਿਨ੍ਹਾਂ ਨੇ ਲੋਕਾਂ ਦੀ ਸ਼ਕਲ ਵੀ ਨਹੀਂ ਦੇਖੀ, ਸਿਰਫ ਵੋਟਾਂ ਦੇ ਟਾਈਮ ਤੇ ਆਉਂਦੇ ਆ ਵੋਟ ਮੰਗਣ ਜਾਂ ਪੈਸੇ ਵੰਡਣ ਜਾਂ ਇੱਦਾਂ ਦੇ ਕੰਮ ਕਰਨ। ਜਿਹੜੇ 5 ਦੇ 5 ਸਾਲ ਲੋਕਾਂ 'ਚ ਬੈਠਦੇ ਰਹੇ, ਦੁਕਾਨਾਂ ਤੇ ਬੈਠਦੇ ਰਹੇ, ਤਾਂ ਉਹ ਕੋਹਲੀ ਸਾਹਿਬ ਦੇ ਪਰਿਵਾਰ ਦਾ ਇਤਿਹਾਸ ਹੈ, ਜੋ ਇੱਕ ਲੈਗੇਸੀ ਹੈ ਜਿਹਨੂੰ ਅੱਜ ਕੋਹਲੀ ਸਾਹਿਬ ਕੰਟੀਨਿਊ ਕਰ ਰਹੇ ਹੈ। ਤਾਂ ਇਹ ਮੇਰਾ ਜਿਹੜਾ ਸੀ ਪਹਿਲਾ ਪੁਆਇੰਟ ਵੀ ਇਹਨਾਂ ਦਾ ਜਿਹੜਾ ਇਹ ਬਾਈ ਬਲੱਡ ਬਾਈ ਬਰਥ ਜਿਹੜਾ ਨੇਚਰ ਹੈ, ਤਾਂ ਇਹ ਜਿਹੜੇ ਸ਼ਹਿਰ ਦੇ ਇਕੱਲੇ ਇਕੱਲੇ ਬਾਜ਼ਾਰ 'ਚ ਜਾਣਾ, ਲੋਕਾਂ ਨੂੰ ਮਿਲਣਾ, ਉਹਨਾਂ ਦੀ ਮੁਸ਼ਕਲ ਸੁਣਨੀ, ਜੋ ਐਕਚੁਅਲ ਡਿਊਟੀ ਹੈ ਇੱਕ MLA ਦੀ, ਇੱਕ ਹਲਕਾ ਇੰਚਾਰਜ ਦੀ, ਤਾਂ ਇਸ ਡਿਊਟੀ ਲਈ ਬਹੁਤ ਬਹੁਤ ਧੰਨਵਾਦ ਕੋਹਲੀ ਸਾਹਿਬ ਦਾ। ਦੂਸਰਾ ਪੁਆਇੰਟ, ਆਪਣੇ ਬਾਜ਼ਾਰ ਲਈ ਝੋਲੀ ਅੱਡ ਕੇ ਕੋਹਲੀ ਸਾਹਿਬ ਤੋਂ ਇੱਕ ਦਰਖਾਸਤ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਇਹ ਕੰਮ ਕਰਾਇਆ ਹੈ, ਜਿਹੜੀ ਹੈਰੀਟੇਜ ਸਟਰੀਟ ਬਣੀ ਹੈ ਪਟਿਆਲੇ ਸ਼ਹਿਰ ਦੇ ਵਿੱਚ, ਇੱਕ ਕਿਲੇ ਨੂੰ ਸਿਰਫ 5 ਸਟਾਰ ਹੋਟਲ ਕਨਵਰਟ ਕਰਨ ਵਾਸਤੇ ਬਣੀ ਹੈ, ਉਹਦਾ ਹੋਰ ਕੋਈ ਯੂਜ਼ ਨਹੀਂ ਹੈ। ਬਾਜ਼ਾਰ ਜਿਹੜੇ ਉੱਥੇ ਦੁਕਾਨਦਾਰ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ, ਉਹਨਾਂ ਦੇ ਬਾਜ਼ਾਰ ਦੀ ਸਫਾਈ ਹੋਈ, ਹੈਰੀਟੇਜ ਸਟਰੀਟ ਬਣੀ, ਕੱਲ੍ਹ ਨੂੰ ਉੱਥੇ ਕੋਈ ਆਉਂਦਾ ਹੈ, ਗਾਹਕ ਵੱਧਦਾ ਹੈ, ਸਾਡੇ ਵੱਲੋਂ ਬਹੁਤ ਬਹੁਤ ਵਧਾਈ। ਪਰ ਜਿਹੜੀ ਐਕਚੁਅਲ ਹੈਰੀਟੇਜ ਸਟਰੀਟ ਬਣਨੀ ਚਾਹੀਦੀ ਹੈ, ਉਹ ਬਣਨੀ ਚਾਹੀਦੀ ਹੈ ਬੱਸ ਸਟੈਂਡ ਪੁਰਾਣੇ ਤੋਂ ਦੁਖਨਿਵਾਰਨ ਸਾਹਿਬ ਤੇ ਬੱਸ ਸਟੈਂਡ ਪੁਰਾਣੇ ਤੋਂ ਸ਼੍ਰੀ ਕਾਲੀ ਮਾਤਾ ਮੰਦਿਰ। ਮੇਰੀ ਦੋ ਹੱਥ ਜੋੜ ਕੋਹਲੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਸਾਡੀ ਆਵਾਜ਼ ਹੋ, ਸਾਡੀਆਂ ਸਾਰੀਆਂ ਮੰਗਾਂ ਮੰਨਦੇ ਹੋ, ਤਾਂ ਅਸੀਂ ਆਪਣਾ ਥੋੜ੍ਹਾ ਜਿਹਾ ਹੱਕ ਅੱਜ ਹੋਰ ਜਤਾਇਆ ਕਿ ਜਿਹੜਾ ਪੈਸਾ ਤੁਸੀਂ ਲਵਾਉਣਾ ਅਗਲਾ, ਤੁਸੀਂ ਬਹੁਤ ਪ੍ਰੋਜੈਕਟ ਜਿਵੇਂ ਲੇਕ ਦਾ ਪ੍ਰੋਜੈਕਟ ਹੈ, ਵਾਟਰ ਸਪਲਾਈ ਦਾ ਪ੍ਰੋਜੈਕਟ ਹੈ, ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਚਲਾ ਰਹੇ ਹੋ। ਸਰਕਾਰ ਪੈਸਾ ਦਿੰਦੀ ਹੈ, MLA ਨੇ ਡਿਸਟ੍ਰੀਬਿਊਟ ਕਰਨਾ ਹੈ, ਲੋਕਾਂ ਦੀ ਸਹੂਲਤ ਵਾਸਤੇ ਡਿਸਟ੍ਰੀਬਿਊਟ ਕਰਨਾ ਹੈ, ਦੇਖਣਾ ਕਿੱਥੇ ਚਾਹੀਦਾ ਕਿੱਥੇ ਨਹੀਂ ਚਾਹੀਦਾ। ਤਾਂ ਜਦੋਂ ਕਦੇ ਥੋੜ੍ਹੀ ਤੁਹਾਨੂੰ ਗੁੰਜਾਇਸ਼ ਲੱਗੇ ਬਜਟ ਦੇ ਵਿੱਚ ਜਾਂ ਕੁਝ ਐਸਾ ਵੀ ਕਿਸੇ ਨੂੰ ਤਕਲੀਫ ਨਾ ਹੋਵੇ, ਲੋਕਾਂ ਦੀ ਪਹਿਲਾਂ ਤਕਲੀਫ ਜ਼ਿਆਦਾ ਵੱਡੀ ਹੈ, ਇਹ ਚੀਜ਼ ਬਾਅਦ ਚੋਂ। ਉਸ ਤੋਂ ਬਾਅਦ ਇਹ ਬੇਨਤੀ ਹੈ ਮੇਰੀ, ਤੇ ਬਜਟ ਦੇ ਵਿੱਚ ਗੁੰਜਾਇਸ਼ ਲੱਗੇ ਤਾਂ ਪਲੀਜ਼ ਸਰ ਦਿਓ ਕਿ ਬੇਨਤੀ ਹੈ ਵੀ ਇਹ ਸਾਡਾ ਥੋੜਾ ਜਿਹਾ ਡਿਮਾਂਡ ਜਿਹੜੀ ਹੈ ਆਪਣੇ ਵਿੱਤ ਮੰਤਰੀ, ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਵੀ ਇਹ ਬਹੁਤਾ ਜ਼ਿਆਦਾ ਖਰਚਾ ਨਹੀਂ ਹੈ ਔਰ ਦੋਨੋਂ ਸਭ ਤੋਂ ਵੱਡੀਆਂ ਧਾਰਮਿਕ ਸੰਸਥਾਵਾਂ ਨੇ ਪਟਿਆਲੇ ਦੀਆਂ, ਤਾਂ ਇਹਨਾਂ ਦੇ ਰਸਤੇ ਦੀ ਸਾਫ਼ ਸਫਾਈ, ਇਹਨਾਂ ਦੇ ਰਸਤੇ ਨੂੰ ਹੈਰੀਟੇਜ ਸਟਰੀਟ ਦੇ ਤੌਰ ਤੇ ਡਿਵੈਲਪ ਕਰਨਾ ਇੱਕ ਪਟਿਆਲੇ ਦੀ ਸ਼ਾਨ ਬਣ ਜਾਏਗਾ। ਕਿ ਬੱਸ ਸਟੈਂਡ ਸਾਡਾ ਖੁੱਲ ਗਿਆ, ਬਹੁਤ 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 ਸਰਕਾਰ ਦਾ ਵੀ ਧੰਨਵਾਦ, ਕੋਹਲੀ ਸਾਹਿਬ ਦਾ ਧੰਨਵਾਦ। ਪਰ ਜਿਹੜੇ ਮੁਲਾਜ਼ਮ ਤਬਕਾ ਕੰਮ ਨਾ ਕਰਕੇ ਸਾਨੂੰ ਬੱਸਾਂ ਨਹੀਂ ਦੇ ਰਿਹਾ, ਥੋੜਾ ਜਿਹਾ ਇਸ ਵਾਰ ਤੁਸੀਂ ਮੀਟਿੰਗ ਲੈ ਕੇ ਉਹਨਾਂ ਦਾ ਕੰਨ ਖਿੱਚੋ, ਕਿਉਂਕਿ ਬਿਨਾਂ ਡੰਡੇ ਤੋਂ ਕੰਮ ਆਪਾਂ ਨੂੰ ਪਤਾ ਵੀ ਹਿੰਦੁਸਤਾਨ 'ਚ ਚੱਲਦਾ ਨਹੀਂ। ਤੇ ਆਪਾਂ ਇਸ ਗੱਲ ਨੂੰ ਖੋਲ ਕੇ ਤਾਲੇ ਤੇ ਇਲੈਕਸ਼ਨ ਦੇ ਟਾਈਮ ਸਿਰ ਤੇ ਹੈ ਤੇ ਲੋਕਾਂ ਦੇ ਮਨ 'ਚ ਕੋਈ ਵਹਿਮ ਆਵੇ, ਗਲਤਫਹਿਮੀ ਆਵੇ, ਤਾਂ ਕੋਹਲੀ ਸਾਹਿਬ ਤੁਸੀਂ ਇੱਥੇ ਆਸ਼ਵਾਸਨ ਵੀ ਦਿਓ, ਕਿਉਂਕਿ ਅੱਜ ਲੋਕ ਸੋਚਦੇ ਨੇ ਵੀ ਇਲੈਕਸ਼ਨ ਸਟੰਟ ਹੈ। ਇਹ ਨਹੀਂ ਹੋਣਾ ਚਾਹੀਦਾ। ਇਹ ਲੋਕਾਂ ਦੇ ਮਨ ਦੇ ਵਿੱਚ ਐਸਾ ਕੋਈ ਵਹਿਮ ਨਹੀਂ ਪੈਣਾ ਚਾਹੀਦਾ। ਇਹ ਬੱਸ ਸਟੈਂਡ ਖੁੱਲਿਆ ਹੈ ਔਰ ਸਦਾ ਖੁੱਲ੍ਹਾ ਰਹੇਗਾ। ਇਹ ਸਰਕਾਰ ਦੇ ਨੋਟੀਫਿਕੇਸ਼ਨ 'ਚ ਹੈ, ਸਰਕਾਰੀ ਨੋਟੀਫਿਕੇਸ਼ਨ 'ਚ ਹੈ। ਇੱਥੇ ਜਿਹੜੀ ਬੱਸਾਂ 60 ਪ੍ਰੋਮਿਸ ਕੀਤੀਆਂ ਸੀ, ਅੱਜ 25, 26, 27 ਹੈ ਜੀ। ਲੋਕ ਵੇਟ ਕਰਦੇ ਨੇ। ਉੱਥੇ ਪਾਣੀ ਦਾ ਇੰਤਜ਼ਾਮ ਨਹੀਂ ਸੀਗਾ, ਉੱਥੇ ਪੱਖੇ ਦਾ ਇੰਤਜ਼ਾਮ ਨਹੀਂ ਸੀ। ਅਸੀਂ ਥੋੜੀ ਜਿਹੀ ਗੱਲ ਹਾਈਲਾਈਟ ਕੀਤੀ ਹੈ, ਦੌਰਾ ਵੀ ਕੀਤਾ MD ਸਾਹਿਬ ਨੇ ਤੇ ਆਪਣੇ ਚੇਅਰਮੈਨ, ਨਹੀਂ, ਚੇਅਰਮੈਨ ਸਾਹਿਬ ਨੇ, MD ਸਾਹਿਬ ਨੇ ਤੇ ਮੈਨੇਜਰ ਸਾਹਿਬ ਨੇ, GM ਸਾਹਿਬ ਨੇ, ਸਾਰਿਆਂ ਨੇ ਦੌਰਾ ਵੀ ਕੀਤਾ। ਪਰ ਸਰ ਬਿਨਾਂ ਕੰਨ ਖਿੱਚੇ ਕੰਮ ਨਹੀਂ ਹੋਣਾ। ਤਾਂ ਦੋ ਹੱਥ ਬੰਨ੍ਹ ਕੇ ਬੇਨਤੀ ਹੈ।
ਮੈਂ ਸਿਰਫ ਇੱਕ ਗੱਲ ਕਹਿਣ ਆਇਆ, ਮੈਂ ਤੁਹਾਡਾ ਆਪਣਾ, ਆਪਣਾ ਮੰਨਿਓ ਹਮੇਸ਼ਾ, ਚਾਹੇ ਮੈਂ MLA ਹਾਂ ਨਹੀਂ ਹਾਂ, ਪਰ ਰਵਾਂਗਾ ਮੈਂ ਤੁਹਾਡਾ ਜੀ। ਸ਼ਹਿਰ ਦਾ ਪਹਿਲਾਂ ਸੈਂਟਰਲ ਪੁਆਇੰਟ ਫੁਹਾਰਾ ਚੌਂਕ ਮੰਨਿਆ ਜਾਂਦਾ ਸੀ, ਪਰ ਤੁਸੀਂ ਦੇਖੋ ਪਰਲੇ ਪਾਸੇ ਸੰਗਰੂਰ ਰੋਡ ਹੋ ਗਈ, ਸਮਾਣਾ ਰੋਡ ਹੋ ਗਈ, ਉਸ ਪਾਸੇ ਡਿਵੈਲਪਮੈਂਟ ਇੰਨੀ ਨਹੀਂ ਹੋਈ ਜਿੰਨੀ ਰਾਜਪੁਰਾ ਵਾਲੇ ਪਾਸੇ, ਸਰਹੰਦ ਵਾਲੇ ਪਾਸੇ ਹੋਈ। ਸੋ ਬੱਸ ਸਟੈਂਡ ਜਿਹੜਾ ਹੈ ਹੁਣ ਜਿਹੜਾ ਜੀਓਗ੍ਰਾਫੀ ਹੈ ਸਾਡੀ ਹੁਣ ਸ਼ਹਿਰ ਦੀ, ਉਹ ਪੁਰਾਣਾ ਬੱਸ ਸਟੈਂਡ ਜਿਹੜਾ ਹੈ ਉਹ ਸੈਂਟਰਲ ਪੁਆਇੰਟ ਬਣਦਾ, ਜਿੱਥੋਂ ਹਰ ਇੱਕ ਚੀਜ਼ ਨੇੜੇ ਪੈ ਜਾਂਦੀ ਹੈ ਜੀ। ਸ਼ਹਿਰ ਵੀ ਨੇੜੇ ਪੈ ਜਾਂਦਾ ਹੈ, ਦੁਖਨਿਵਾਰਨ ਸਰਹੰਦ ਰੋਡ ਪੈ ਜਾਂਦੀ ਹੈ ਜੀ, ਉੱਧਰ ਰਜਿੰਦਰਾ ਹਸਪਤਾਲ, ਸਾਰਾ ਪਾਸਾ ਜਿਹੜਾ ਹੈ ਇੱਧਰ ਵੱਧ ਜਾਂਦਾ। ਜਦੋਂ ਇਹ ਬੰਦ ਹੋਇਆ ਉਦੋਂ ਹੀ ਮੈਂ ਸਮਝ ਗਿਆ ਸੀ ਕਿ ਇਹ ਠੀਕ ਨਹੀਂ ਹੋਇਆ। ਪਰ ਮੈਂ ਧੰਨਵਾਦ ਜ਼ਰੂਰ ਕਰਾਂਗਾ ਮੁੱਖ ਮੰਤਰੀ ਭਗਵੰਤ ਮਾਨ ਜੀ। ਸਰ, ਤੁਸੀਂ ਮੰਨੋਗੇ ਨਹੀਂ, ਪਟਿਆਲੇ ਸ਼ਹਿਰ ਦੀ ਇੱਕ ਸਪੈਸ਼ਲ ਮੀਟਿੰਗ ਬੁਲਾਈ ਗਈ, DC, ਮੈਂ, PRTC ਵਾਲੇ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ, ਕਮਿਸ਼ਨਰ ਕਾਰਪੋਰੇਸ਼ਨ, ਜਿਹੜਾ ਪਟਿਆਲੇ PWD ਵਾਲੇ ਸਾਰੇ ਜਿਹੜੇ ਨੇ, ਚੀਫ ਇੰਜੀਨੀਅਰ ਬਿਜਲੀ ਬੋਰਡ ਤੋਂ, ਸਾਰਿਆਂ ਨੂੰ ਬੁਲਾਇਆ ਗਿਆ। ਉੱਥੇ 7-8 ਚੀਜ਼ਾਂ ਜਿਹੜੀਆਂ ਡਿਸਕਸ ਕੀਤੀਆਂ ਗਈਆਂ CM ਸਾਹਿਬ ਨੇ ਕੁਝ, ਉਹ ਸੀ ਪੁਰਾਣਾ ਬੱਸ ਸਟੈਂਡ, ਇਹਨੂੰ ਚਲਾਓ, ਇਹ ਚੱਲਣਾ ਚਾਹੀਦਾ। ਲੋਕ ਵਾਕਈ ਹੀ ਜਿਹੜਾ ਹੈ ਬਹੁਤ ਬੁਰੀ ਤਰ੍ਹਾਂ ਇਹਦੇ ਤੇ ਪ੍ਰਭਾਵਿਤ ਹੋਏ ਨੇ, ਗ੍ਰਸਤ ਹੋਏ।
ਤੁਸੀਂ ਤਾਂ ਧੰਨਵਾਦ ਕਰਦੇ ਹੋ, ਮੈਂ ਤਾਂ ਮਾਫੀ ਮੰਗਦਾ ਤੁਹਾਡੇ ਤੋਂ ਕਿ ਇੰਨਾ ਸਮਾਂ ਲੱਗ ਗਿਆ, ਡਿਲੇ ਹੋ ਗਿਆ। ਮੈਨੂੰ ਇਹ ਵੀ ਪਤਾ ਵੀ ਪ੍ਰੈਕਟੀਕਲ ਪ੍ਰੋਬਲਮਸ ਬਹੁਤ ਨੇ ਹਜੇ ਵੀ, ਪਰ ਬੇਫਿਕਰ ਹੋ ਜਾਓ ਜੀ। ਜਦੋਂ ਨਵਾਂ ਬੱਸ ਅੱਡਾ ਬਣਿਆ ਸੀ, ਉਦੋਂ ਉੱਥੇ ਵੀ ਪ੍ਰੋਬਲਮਸ ਆਈਆਂ ਸੀ। ਹੁਣ ਜੇ ਅਸੀਂ ਦੁਬਾਰਾ ਨਵਾਂ ਖੋਲ੍ਹਿਆ ਹੈ, ਇਹਨੂੰ ਰਿਵਾਈਵ ਕਰ ਰਹੇ ਹਾਂ, ਤੇ ਇਹਦੇ ਵਿੱਚ ਵੀ ਆਣੀਆਂ ਆਣੀਆਂ ਸੀ, ਸੁਭਾਵਿਕ ਹੁੰਦਾ। ਪਰ ਹੌਸਲਾ ਨਾ ਛੱਡਿਓ, ਉਮੀਦ ਆਪਣੀ ਕਾਇਮ ਰੱਖਿਓ। ਮੈਂ ਹੁਣ ਇਲੈਕਸ਼ਨ ਕੋਡ ਲੱਗਿਆ, ਕੋਈ ਗੱਲਾਂ ਨਹੀਂ ਕਰ ਸਕਦਾ, ਮੈਂ ਪਾਬੰਦ ਹਾਂ ਜੀ, ਕੋਈ ਅਨਾਉਂਸਮੈਂਟ ਨਹੀਂ ਕਰ ਸਕਦਾ, ਕੁਝ ਨਹੀਂ ਕਹਿ ਸਕਦਾ। ਪਰ ਜੋ ਵੀ ਤੁਹਾਡੇ ਮਨ ਦੇ ਵਿੱਚ ਡਾਊਟਸ ਹੈ ਜਾਂ ਇਸ਼ੂਜ਼ ਹੈ, ਉਹ ਆਲਰੇਡੀ ਅਸੀਂ ਟੇਕ ਅਪ ਕਰ ਚੁੱਕੇ ਹਾਂ ਜੀ। ਸਾਨੂੰ ਆਲਰੇਡੀ ਹੀ ਉਸ ਚੀਜ਼ ਦਾ ਜਿਹੜਾ ਹੈਗਾ ਪਤਾ ਹੈ ਔਰ ਉਹਦੇ ਤੇ ਅਸੀਂ ਵਰਕ ਵੀ ਕਰ ਰਹੇ ਹਾਂ। ਮੈਂ ਤੁਹਾਨੂੰ ਯਕੀਨ ਦਵਾਉਂਦਾ 200%, ਇਸੇ ਤਰ੍ਹਾਂ ਹੀ ਕਿਹਾ ਸੀ ਮੈਂ ਤੁਹਾਨੂੰ ਉੱਥੇ ਸਰਕਟ ਹਾਊਸ, ਮੈਨੂੰ ਯਾਦ ਹੈ ਵੀ 200% ਜਿਹੜਾ ਹੈ, ਜਿਹੜੇ ਤੁਹਾਡੇ ਕੰਸਰਨ ਹੈ, ਉਹ ਸਾਰੇ ਐਡਰੈਸ ਹੋਣਗੇ। ਇਹ ਜਿਹੜੀਆਂ ਹੁਣ ਮੈਂ ਅਨਾਉਂਸ ਨਹੀਂ ਕਰਦਾ ਵੀ ਜੋ ਵੀ ਤੁਸੀਂ ਕਿਹਾ, ਜਿਹੜੇ ਤੁਸੀਂ ਪੁਆਇੰਟਸ ਰੇਜ਼ ਕੀਤੇ ਨੇ, ਉਹ 100% ਜਿਹੜਾ ਹੈ ਅਸੀਂ ਕਰਕੇ ਦੇਵਾਂਗੇ। ਸਰ, ਇਸ ਤੋਂ ਇਲਾਵਾ ਇਹ ਤਾਂ ਚਲੋ ਆਪਣੇ ਪ੍ਰੋਫੈਸ਼ਨ ਦੇ ਰਿਗਾਰਡਿੰਗ ਹੋ ਗਿਆ, ਸਰਕਾਰੀ ਦਰਬਾਰੇ ਗੱਲਾਂ ਹੋ ਗਈਆਂ। ਜੇ ਮੈਂ ਤੁਹਾਡੇ ਕਿਸੇ ਵੀ ਕੰਮ ਆ ਸਕਾਂ, ਚਾਹੇ ਕੋਈ ਜ਼ਾਤੀ ਕੰਮ ਕਿਉਂ ਨਾ ਹੋਵੇ, ਮੈਂ ਆਪਣੀ ਖੁਸ਼ਕਿਸਮਤੀ ਸਮਝਾਂ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਿੱਕਤ ਹੋਵੇ, ਤੁਸੀਂ ਜਦੋਂ ਮਰਜ਼ੀ ਮੈਨੂੰ ਮਿਲੋ। ਮੈਂ ਤਾਂ ਕੋਸ਼ਿਸ਼ ਕਰਦਾ ਹਾਂ ਕਿ ਦੇਖੋ, 20 ਸਾਲਾਂ ਦੇ ਵਿੱਚ ਮੈਨੂੰ ਨਹੀਂ ਮੇਰਾ MLA ਮਿਲਿਆ, ਪਰ ਮੈਂ ਅੱਜ ਪਟਿਆਲੇ ਨੂੰ ਉਹਦਾ MLA ਦੇਤਾ। ਸਰ, ਮੈਂ ਸਮਝਦਾ ਸੀ ਜਦੋਂ ਵੀ ਕੋਈ ਗੱਲ ਹੋਣੀ ਤੇ ਗੱਲਾਂ ਚੋਂ ਗੱਲ ਹੋਣਾ, ਮਿਲਦੇ ਨਹੀਂ ਜੀ, ਕਿੱਥੇ ਜਾਈਏ, ਕੀ ਕਰੀਏ। ਫਿਰ ਉਹ ਚੈਨਲ ਬੜੇ ਸੀ, MC ਤੋਂ ਮੇਅਰ, ਮੇਅਰ ਤੋਂ ਉਹਨਾਂ ਦਾ OSD, OSD ਤੋਂ ਅੱਗੇ ਬੜੇ ਨਿਕਲਣਾ ਪੈਂਦਾ ਸੀ। ਇੱਥੇ ਤਾਂ ਮੈਂ ਇਹ ਵੀ ਜਿਹੜਾ ਮੈਂ ਫੋਨ ਆਪਣਾ ਆਪ ਹੀ ਚੱਕਦਾ ਵੀ ਭਈ ਦੱਸ ਦਿਓ, ਜੋ ਗੱਲ ਕਰਨੀ ਹੈ ਕਰ ਲਓ। ਸੋ ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਪੇਸ਼ੈਂਸ ਦਿਖਾਈ, ਤੁਸੀਂ ਹੌਸਲੇ 'ਚ ਰਹੇ, ਪੋਜ਼ਿਟਿਵ ਕੰਸਟਰਕਟਿਵ ਅਸੀਂ ਜਿਹੜਾ ਹੈਗਾ ਇਸ ਗੱਲ ਨੂੰ ਲੈ ਕੇ ਆਏ ਤੇ ਉਸੇ ਦਾ ਫਲ ਇਹ ਸੀ, ਨੀਅਤ ਨੂੰ ਮਹਾਰਾਜ ਨੇ ਭਾਗ ਲਾਏ, ਤੁਹਾਡੀ ਅਰਦਾਸਾਂ ਨੂੰ ਭਾਗ ਲਾਏ, ਇਹ ਅੱਜ ਜਿਹੜਾ ਦੁਬਾਰਾ ਸ਼ੁਰੂ ਹੋਇਆ ਔਰ ਇਹਨੂੰ ਹੋਰ ਬਿਹਤਰ ਕਰਾਂਗੇ, 200% ਕਰਾਂਗੇ, 200% ਕਰਾਂਗੇ, ਬੇਫਿਕਰ ਹੋ ਜਾਓ ਤੁਸੀਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
Rajindra lake ਬਾਰੇ ਉਹ ਕਦੋਂ ਇਹਦਾ ਰੇੜਕਾ ਕਦੋਂ ਮੁੱਕੇਗਾ, ਕਦੋਂ ਇੱਕ ਸੈਲਾਨੀਆਂ ਲਈ ਇਹ ਵਿਜ਼ਿਟ ਦਾ ਬਣੇਗਾ?
ਸਰ, ਇਹਦੇ ਵਿੱਚ ਨਾ ਜੀ ਅਸੀਂ ਬਹੁਤ ਹੀ ਇੱਕ ਇਲੈਬੋਰੇਟ ਪਲਾਨ ਪ੍ਰੋਜੈਕਟ ਜਿਹੜਾ ਹੈ ਉਹ ਤਿਆਰ ਕੀਤਾ ਸੀ। ਜਿਹੜਾ ਆਈਲੈਂਡ ਟੁੱਟਿਆ ਹੋਇਆ ਸੀ, ਉਹ ਰਿਪੇਅਰ ਕਰਾ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਬੈੱਡ ਸੀਗਾ ਜਿਹੜਾ, ਉਹਦੇ ਤੋਂ ਵੀਡ ਜਿਹੜੀ ਹੈ ਉਹ ਹਟਾ ਦਿੱਤੀ ਗਈ, ਫਾਊਂਟੇਨ ਜਿਹੜੇ ਰਿਪੇਅਰ ਕਰ ਦਿੱਤੇ ਗਏ, ਲਾਈਟਸ ਜਿਹੜੀਆਂ ਲਗਾ ਦਿੱਤੀਆਂ ਗਈਆਂ, ਚਾਲੂ ਦੁਬਾਰਾ ਕਰ ਦਿੱਤੀਆਂ। ਹੁਣ ਉਹਦੇ ਵਿੱਚ ਪਾਣੀ ਦਾ ਜਿਹੜਾ ਫਲੋ ਹੈ ਇਨਲੈਟ ਦਾ, ਉਹ ਹਾਂਸਲੀ ਦੇ ਵਿੱਚ ਦਿੱਕਤ ਆ ਰਹੀ, ਉਹ ਬੜੀ ਪੁਰਾਣੀ ਹਾਂਸਲੀ ਹੋਣ ਕਰਕੇ ਨਾ ਟੁੱਟੀ ਹੋਈ ਹੈ ਜੀ ਬੜੀ ਥਾਂ ਤੋਂ।
ਮੇਨ ਉਹੀ ਹੈ।
ਜਿੰਨਾ ਪਾਣੀ ਆ ਰਿਹਾ ਉਸ ਤੋਂ ਜ਼ਿਆਦਾ ਧਰਤੀ ਸੋਕ ਕਰ ਲੈਂਦੀ ਹੈ।
ਫਿਰ ਇਹਦਾ ਵੇ ਆਊਟ ਕੀ?
ਪ੍ਰੈਸ਼ਰ ਇਹਦਾ ਹਾਂਸਲੀ ਹੀ ਰਿਪੇਅਰ ਹੋਏਗੀ। ਇਹ ਵੱਡਾ ਪ੍ਰੋਜੈਕਟ ਹੈਗਾ ਜੀ ਤੇ ਅਸੀਂ ਹਾਂਸਲੀ ਐਜ਼ ਇਨ ਅਜੇ ਰਿਪੋਰਟਸ ਵਗੈਰਾ DPR ਤਾਂ ਨਹੀਂ ਹਜੇ ਇਹਦੀ ਬਣੀ, ਪਰ ਹਾਂਸਲੀ ਜਿਹੜੀ ਹੈ ਸਾਨੂੰ ਨਵੀਂ ਲਿਆਉਣੀ ਪੈਣੀ ਜੀ, ਉਹਦੇ ਉੱਤੋਂ ਉਹਨੂੰ ਰਿਪੇਅਰ ਕਰਕੇ ਕੰਮ ਨਹੀਂ ਬਣ ਰਿਹਾ।
ਕਿੰਨੇ ਕੁ ਕਰੋੜ ਦਾ? ਨਹੀਂ, ਇਹ ਠੀਕ ਹੈ, ਲੱਗਣੇ ਕਰੋੜਾਂ ਰੁਪਏ ਨੇ, ਪਰ ਕਦੋਂ ਤੱਕ ਉਮੀਦ ਕਰ ਸਕਦੇ?
ਜੀ ਸਰ, ਪ੍ਰੋਜੈਕਟ DPR ਬਣ ਰਹੀ ਹੈ, DPR ਬਣ ਰਹੀ ਹੈ ਸਰ, ਅਸੀਂ ਤਾਂ ਸ਼ੁਰੂ ਕਰਤਾ ਸੀ।
ਕੋਈ ਲੋਕੀ ਬਹੁਤ ਉਤਸੁਕ ਨੇ।
ਦੇਖੋ, ਜਿਹੜਾ ਤਾਂ ਕੰਮ ਸੀਗਾ ਸਿਵਲ ਦਾ ਉਹ ਹੋ ਗਿਆ ਸੀ, ਪਰ ਸਿਰਫ ਪਾਣੀ ਪਾਣੀ ਭਰਨਾ ਸੀ ਅਸੀਂ। ਉਹਦੇ ਵਿੱਚ ਜਦੋਂ ਫੁੱਲ ਕਪੈਸਿਟੀ 'ਚ ਪਾਣੀ ਭੇਜਿਆ ਉਹਦੇ ਹਾਂਸਲੀ 'ਚੋਂ, ਉਹਦੇ 'ਚ ਭੇਜਿਆ, ਹਾਂਸਲੀ ਟੁੱਟ ਗਈ।
ਨਹੀਂ, ਇਹ ਹੰਸਲੀ ਵਾਲੇ ਹੁਣ ਪਲਾਨਿੰਗ ਜੀ ਕਿੱਥੇ ਤੱਕ ਪਹੁੰਚੀ ਹੈ?
ਸਰ, ਇਹ DPR ਬਣ ਰਹੀ ਹੈ ਉਹਦੀ। ਹਾਂ, DPR ਬਣ ਰਹੀ ਹੈ, ਕਰਾਵਾਂਗੇ।
ਤੇ ਕਦੋਂ ਕੁ ਤੱਕ ਉਮੀਦ ਕਰ ਸਕਦੇ? ਸਾਲ, 2 ਸਾਲ? ਤੁਹਾਡੀ ਸਰਕਾਰ 3 ਸਾਲ ਤੋਂ ਪਹਿਲਾਂ ਪਹਿਲਾਂ ਹੋ ਜਾਏਗਾ?
ਸਰ ਦੇਖੋ, ਉਹ ਸਰ ਮੈਂ ਤਾਂ ਚਾਹੁੰਦਾ ਹੁਣੇ ਹੋ ਜਾਵੇ, ਮੈਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ। ਮੇਰਾ ਵੀ ਇਹ ਬੜਾ ਵੱਡਾ ਇੱਕ ਜਿਹੜਾ ਹੈ ਸਾਡੇ ਵਾਸਤੇ ਪ੍ਰੋਜੈਕਟ ਹੈਗਾ, ਚੈਲੰਜਿੰਗ ਪ੍ਰੋਜੈਕਟ ਹੈ।